ਜੂਨ ਦਾ ਮਹੀਨਾ ਸੀ, ਸਾਲ ਸੀ ਦੋ ਹਜ਼ਾਰ ਚੌਵੀ। ਚੰਡੀਗੜ੍ਹ ਏਅਰਪੋਰਟ ਤੇ ਇੱਕ ਥੱਪੜ ਦੀ ਗੂੰਜ ਅਜਿਹੀ ਕਿ ਸਿਆਸੀ ਸਫ਼ਿਆਂ ਤੋਂ ਲੈ ਕੇ ਬਾਲੀਵੁੱਡ ਤੱਕ, ਖੇਤਾਂ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਇੱਕ ਪਲ ਦੇ ਲਈ ਸੰਨਾਟਾ ਛਾ ਗਿਆ। ਉਸ ਤੋਂ ਨਫ਼ਰਤ ਕਰਨ ਵਾਲਿਆਂ ਦੇ ਦਿਲ ਨੂੰ ਸਕੂਨ ਪਹੁੰਚਿਆ, ਚਾਹੁਣ ਵਾਲਿਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਘਰ ਤੋਂ ਬੜੇ ਚਾਵਾਂ ਨਾਲ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਨਿਕਲੀ ਸੀ ਦਿੱਲੀ ਦੇ ਲਈ, ਪਰ ਰਸਤੇ ਵਿੱਚ ਚੁਣੀ ਗਈ ਇੱਕ ਸੰਸਦ ਦੇ ਨਾਲ ਜੋ ਹੋਇਆ ਉਸ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ। ਵੈਸੇ ਹੁਣ ਤੱਕ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਗੱਲ ਕਿਸ ਦੀ ਕਰ ਰਿਹਾ। ਜੀ ਹਾਂ, ਗੱਲ ਹੋ ਰਹੀ ਹੈ ਕੰਟਰੋਵਰਸੀ ਕੁਈਨ kangana ranaut ਦੀ। ਤੁਹਾਨੂੰ ਲੱਗਦਾ ਹੋਵੇਗਾ ਕਿ ਕਿਸਾਨ ਅੰਦੋਲਨ ਤੋਂ ਬਾਅਦ kangana ਜ਼ਿਆਦਾ ਕੰਟਰੋਵਰਸੀ ਵਿੱਚ ਆਈ ਹੈ, ਪਰ ਅਜਿਹਾ ਨਹੀਂ ਹੈ। ਲਿਸਟ ਲੰਬੀ ਹੈ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿਵੇਂ ਹਿਮਾਚਲ ਪ੍ਰਦੇਸ਼ ਦੇ ਭਾਂਬਲਾ ਵਰਗੀ ਛੋਟੀ ਜਿਹੀ ਥਾਂ ਤੋਂ ਆਉਣ ਵਾਲੀ ਇੱਕ ਕੁੜੀ ਬਾਲੀਵੁੱਡ ਵਿੱਚ ਛਾ ਗਈ, ਕਿਵੇਂ ਆਪਣੇ ਵਿਵਾਦਿਤ ਬਿਆਨਾਂ ਨਾਲ ਅਕਸਰ ਚਰਚਾ ਵਿੱਚ ਰਹੀ ਅਤੇ ਹੁਣ ਹੈ ਪਦਮ ਸ਼੍ਰੀ ਮਾਨਨੀ ਸਾਂਸਦ kangana ranaut। ਇੱਕ ਗੱਲ ਹੋਰ, kangana ਆਪਣੇ ਪਰਿਵਾਰ ਵਿੱਚ ਪਹਿਲੀ ਨਹੀਂ ਹੈ ਜੋ ਸਦਨ ਵਿੱਚ ਪਹੁੰਚੀ ਹੈ। ਅਜਿਹਾ ਨਹੀਂ ਹੈ ਕਿ kangana ranaut ਜਦੋਂ ਤੋਂ ਮਸ਼ਹੂਰ ਹੋਈ ਉਸ ਵੇਲੇ ਤੋਂ ਹੀ ਕਾਮਯਾਬੀ ਦਾ ਭੂਤ ਉਸ ਦੇ ਸਿਰ ਤੇ ਚੜ੍ਹ ਕੇ ਬੋਲਦਾ ਹੈ। kangana ਖੁਦ ਮੰਨਦੀ ਹੈ ਕਿ ਉਹ ਬਚਪਨ ਤੋਂ ਹੀ ਜ਼ਿੱਦੀ ਰਹੀ ਹੈ। ਹੁਣ ਬਚਪਨ ਤੋਂ ਜਿਸਦਾ ਸੁਭਾਅ ਇਸ ਤਰ੍ਹਾਂ ਦਾ ਹੋਵੇ, ਵੱਡੇ ਹੋਣ ਤੱਕ ਉਹ ਸੁਭਾਅ ਪੂਰੀ ਤਰ੍ਹਾਂ ਜਾਂਦਾ ਨਹੀਂ। kangana ਦੇ ਪਿਤਾ ਬਿਜ਼ਨਸਮੈਨ ਨੇ, ਮਾਂ ਟੀਚਰ ਰਹੇ ਨੇ, ਦਾਦਾ ਆਈਏਐਸ ਅਫਸਰ ਸਨ ਅਤੇ ਪੜਦਾਦਾ ਸਰਜੂ ਸਿੰਘ ਰਣੌਤ ਵਿਧਾਇਕ ਰਹਿ ਚੁੱਕੇ ਨੇ। ਤਾਂ kangana ਆਪਣੇ ਖਾਨਦਾਨ ਵਿੱਚ ਪਹਿਲੀ ਨਹੀਂ ਹੈ ਜਿਸ ਨੇ ਸਿਆਸਤ ਦੀ ਰਾਹ ਚੁਣੀ ਹੈ। ਚੰਡੀਗੜ੍ਹ ਦੇ ਡੀਏਵੀ ਸਕੂਲ ਤੋਂ kangana ranaut ਨੇ ਪੜ੍ਹਾਈ ਕੀਤੀ ਹੈ। ਪਰਿਵਾਰ ਚਾਹੁੰਦਾ ਸੀ ਕਿ ਧੀ ਡਾਕਟਰ ਬਣੇ, ਪਰ kangana ranaut ਦਾ ਮਨ ਮੈਡੀਕਲ ਦੀ ਪੜ੍ਹਾਈ ਵਿੱਚ ਨਹੀਂ ਲੱਗਿਆ। ਪਰਿਵਾਰ ਤੋਂ ਲੜ ਝਗੜ ਕੇ ਸੋਲਾਂ ਸਾਲ ਦੀ ਉਮਰ ਵਿੱਚ kangana ranaut ਦਿੱਲੀ ਆ ਗਈ। ਪਰਿਵਾਰ ਤੋਂ ਦੂਰ ਦੂਰ ਰਹਿਣ ਲੱਗੀ। ਦਿੱਲੀ ਵਿੱਚ ਉਹ ਦਿਨ ਵੀ ਆਇਆ ਜਦੋਂ kangana ਨੂੰ ਦੇਖ ਕੇ ਇੱਕ ਏਜੰਸੀ ਨੇ ਉਸ ਨਾਲ ਸੰਪਰਕ ਕੀਤਾ ਅਤੇ Modelling ਕਰਨ ਦਾ ਆਫਰ ਦਿੱਤਾ, ਪਰ ਬਹੁਤ ਦੇਰ ਤੱਕ kangana ਇਸ ਇੰਡਸਟਰੀ ਵਿੱਚ ਟਿਕੀ ਨਹੀਂ ਅਤੇ ਥੀਏਟਰ ਕਰਨਾ ਸ਼ੁਰੂ ਕਰ ਦਿੱਤਾ। ਸੰਘਰਸ਼ ਦੇ ਦਿਨ ਚੱਲ ਰਹੇ ਸੀ, ਖਰਚਾ ਚਲਾਉਣਾ ਮੁਸ਼ਕਲ ਹੋ ਰਿਹਾ ਸੀ, ਪਰ ਜ਼ਿੱਦੀ kangana ਨੇ ਆਪਣੇ ਪਰਿਵਾਰ ਤੋਂ ਕੋਈ ਵੀ ਆਰਥਿਕ ਮਦਦ ਨਹੀਂ ਲਈ। ਪਰਿਵਾਰ kangana ਦੇ ਫਿਲਮੀ ਦੁਨੀਆ ਵਿੱਚ ਜਾਣ ਦੇ ਫੈਸਲੇ ਤੋਂ ਖਫਾ ਸੀ, ਪਰ kangana ਨੇ ਬਾਲੀਵੁੱਡ ਜਾਣ ਦਾ ਮਨ ਬਣਾ ਲਿਆ ਸੀ। kangana ਨੂੰ ਫਿਲਮ ਗੈਂਗਸਟਰ ਤੋਂ ਮਕਬੂਲੀਅਤ ਹਾਸਲ ਹੋਈ। ਇੰਡਸਟਰੀ ਨੂੰ ਉਸ ਵੇਲੇ ਜਾ ਕੇ ਪਤਾ ਲੱਗਾ ਕਿ ਇੰਡਸਟਰੀ ਵਿੱਚ ਕੋਈ ਨਵੀਂ ਹੀਰੋਇਨ ਆਈ ਹੈ।
ਇਸ ਤੋਂ ਬਾਅਦ kangana ਨੇ ਕਈ ਫਿਲਮਾਂ ਕੀਤੀਆਂ, ਜਿਨ੍ਹਾਂ ਵਿੱਚ Life in a Metro, Fashion, Raaz, Once Upon a Time in Mumbai, Tanu Weds Manu ਅਤੇ ਕ੍ਰਿਸ਼ ਥ੍ਰੀ ਸੀ। ਇਹ ਸਾਰੀਆਂ ਫਿਲਮਾਂ ਸੁਪਰ ਹਿੱਟ ਰਹੀਆਂ। ਹੁਣ ਇੰਦਰਾ ਗਾਂਧੀ ਤੇ ਬਣੀ ਫਿਲਮ ਨੂੰ ਲੈ ਕੇ ਵਿਵਾਦ ਹੈ, ਜੋ ਤੁਹਾਨੂੰ ਪਤਾ ਹੀ ਹੈ। ਹੁਣ ਗੱਲ ਕੰਟਰੋਵਰਸੀ ਕੁਈਨ kangana ਦਾ ਵਿਵਾਦਾਂ ਨਾਲ ਰਿਸ਼ਤੇ ਬਾਰੇ। ਤੁਹਾਨੂੰ ਪਤਾ ਹੈ ਕਿ kangana ਬਚਪਨ ਤੋਂ ਹੀ ਜ਼ਿੱਦੀ ਸੀ ਤਾਂ ਆਦਤ ਉਸੇ ਤਰ੍ਹਾਂ ਦੀ ਰਹੀ। ਜਿਸ ਫਿਲਮ ਇੰਡਸਟਰੀ ਤੋਂ ਸ਼ੋਹਰਤ ਮਿਲੀ, ਉਸ ਨੂੰ ਵੀ kangana ranaut ਨੇ ਬਖਸ਼ਿਆ ਨਹੀਂ। ਫਿਲਮ ਗੈਂਗਸਟਰ ਵਿੱਚ ਮੌਕਾ ਦੇਣ ਵਾਲੇ ਅਨੁਰਾਗ ਬਾਸੂ ਹੋਣ, ਚਾਹੇ ਕਰਨ ਜੌਹਰ ਹੋਣ, ਸਲਮਾਨ ਖਾਨ, ਸ਼ਾਹਰੁਖ ਖਾਨ ਹੋਣ ਜਾਂ ਆਮਿਰ ਖਾਨ ਹੋਣ, ਸਾਰਿਆਂ ਨੂੰ ਨਿਸ਼ਾਨੇ ਤੇ ਲਿਆ ਹੋਇਆ ਹੈ kangana ranaut ਨੇ। ਸੁਸ਼ਾਂਤ ਸਿੰਘ ਰਾਜਪੂਤ ਦੀ ਮੌਤ ਤੋਂ ਬਾਅਦ kangana ranaut ਹੋਰ ਹਮਲਾਵਰ ਹੋ ਗਈ। ਉਸ ਨੇ ਪੂਰੀ ਫਿਲਮ ਇੰਡਸਟਰੀ ਨੂੰ ਕਰੜੇ ਹੱਥੀਂ ਲਿਆ। kangana ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੁੰਬਈ ਵਿੱਚ ਮੂਵੀ ਮਾਫੀਆ ਦਾ ਰਾਜ ਹੈ। ਸੁਸ਼ਾਂਤ ਦੀ ਮੌਤ ਦੀ ਮਿਸਟਰੀ ਵਿੱਚ ਜਦੋਂ ਡਰੱਗ ਐਂਗਲ ਆਇਆ ਤਾਂ ਉਸ ਵੇਲੇ kangana ਨੇ ਕਿਹਾ ਕਿ ਬਾਲੀਵੁੱਡ ਵਿੱਚ ਨੜਿਨਵੇਂ ਫੀਸਦ ਲੋਕ ਨਸ਼ਾ ਕਰਦੇ ਨੇ। kangana ਨੇ ਤਾਂ ਉਸ ਵੇਲੇ ਹੱਦ ਪਾਰ ਕਰ ਦਿੱਤੀ ਜਦੋਂ ਉਸਨੇ ਕਿਹਾ ਕਿ ਤਾਪਸੀ ਪੰਨੂ ਅਤੇ ਸਵਰਾ ਭਾਸਕਰ ਵਰਗੀਆਂ ਹੀਰੋਇਨਾਂ ਬੀ ਗ੍ਰੇਡ ਐਕਟਰੈਸ ਨੇ। kangana ਦੇ ਕਿੱਸੇ ਅਜਿਹੇ ਕਿ ਉਹ ਮਹਾਰਾਸ਼ਟਰ ਦੇ ਤਤਕਾਲੀ ਮੁੱਖ ਮੰਤਰੀ ਉद्धਵ ਠਾਕਰੇ ਨਾਲ ਵੀ ਟਕਰਾ ਗਈ। ਮੁੰਬਈ ਵਿੱਚ ਉਸ ਦੇ ਦਫ਼ਤਰ ਵਿੱਚ ਗੈਰ ਕਾਨੂੰਨੀ ਨਿਰਮਾਣ ਦੀ ਖਬਰ ਮਿਲਦੇ ਹੀ ਨਗਰ ਨਿਗਮ ਦੀ ਟੀਮ ਪਹੁੰਚੀ। ਉਸ ਵੇਲੇ kangana ranaut ਨੇ ਗੁੱਸੇ ਵਿੱਚ ਕਿਹਾ ਸੀ, ਉੱਧਵ ਠਾਕਰੇ, ਤੈਨੂੰ ਕੀ ਲੱਗਦਾ ਹੈ ਤੂੰ ਫਿਲਮ ਮਾਫੀਆ ਦੇ ਨਾਲ ਮਿਲ ਕੇ ਮੇਰਾ ਘਰ ਤੋੜ ਦੇਵੇਂਗਾ ਤੇ ਮੇਰੇ ਤੋਂ ਬਦਲਾ ਲਿਆ ਜਾਏਗਾ? ਅੱਜ ਮੇਰਾ ਘਰ ਟੁੱਟਿਆ ਹੈ, ਕੱਲ੍ਹ ਤੇਰਾ ਘਮੰਡ ਟੁੱਟੇਗਾ। ਇਹ ਵਕਤ ਦਾ ਪਹੀਆ ਹੈ, ਯਾਦ ਰੱਖਣਾ, ਹਮੇਸ਼ਾ ਇੱਕੋ ਵਰਗਾ ਨਹੀਂ ਰਹਿੰਦਾ। kangana ਦਾ ਪੰਗਾ ਸੁਪਰਹਿੱਟ ਪੰਜਾਬੀ ਸਿੰਗਰ Diljit Dosanjh ਨਾਲ ਵੀ ਪਿਆ। ਕਿਸਾਨ ਅੰਦੋਲਨਕਾਰੀਆਂ ਤੇ ਬਿਆਨ ਦੇ ਕੇ kangana ਘਿਰ ਗਈ ਸੀ। kangana ਨੇ ਬਜ਼ੁਰਗ ਬੇਬੇ ਮਹਿੰਦਰ ਕੌਰ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਸੀ ਕਿ ਅਜਿਹੇ ਪ੍ਰਦਰਸ਼ਨਕਾਰੀ ਸੌ ਸੌ ਰੁਪਏ ਵਿੱਚ ਮਿਲਦੇ ਨੇ। ਉਸ ਵੇਲੇ Diljit Dosanjh ਨਾਲ ਵੀ ਉਸ ਦਾ ਪੰਗਾ ਪਿਆ ਤੇ ਕਿਸਾਨਾਂ ਦੇ ਦਿੱਤੇ ਬਿਆਨ ਤੇ ਇਤਰਾਜ਼ ਕੀਤਾ ਸੀ Diljit Dosanjh ਨੇ। kangana ਅਤੇ ਦਿਲਜੀਤ ਦੇ ਵਿਚਾਲੇ ਟਵਿੱਟਰ ਤੇ ਜੰਗ ਛਿੜ ਗਈ। ਦੋਹਾਂ ਦੇ ਵਿਚਾਲੇ ਹੋਈ ਇਸ ਤੂਤੂ ਮੈਮੇ ਦੇ ਕਾਰਨ kangana ਨੇ Diljit Dosanjh ਨੂੰ ਕਰਨ ਜੌਹਰ ਦਾ ਪਾਲਤੂ ਕੁੱਤਾ ਤੱਕ ਕਹਿ ਦਿੱਤਾ ਸੀ। ਦਿਲਜੀਤ ਨੇ ਕਿਹਾ ਕਿ ਕੀ kangana ਉਹਨਾਂ ਸਾਰਿਆਂ ਦੀ ਪਾਲਤੂ ਹੈ ਜਿਨ੍ਹਾਂ ਦੇ ਨਾਲ ਉਸਨੇ ਕੰਮ ਕੀਤਾ ਹੈ? ਤਾਂ ਸੋਚੋ ਕਿਸ ਹੱਦ ਤੱਕ ਇਹ ਲੜਾਈ ਝਗੜਾ ਵੱਧ ਗਿਆ ਸੀ। ਪਰ ਕਿਸਾਨ ਅੰਦੋਲਨ ਤੇ ਦਿੱਤੇ ਇਸ ਬਿਆਨ ਦਾ ਗੁੱਸਾ ਹਜੇ ਸ਼ਾਂਤ ਨਹੀਂ ਹੋਇਆ ਸੀ, ਜਦੋਂ ਸੰਸਦ ਚੁਣੇ ਜਾਣ ਤੋਂ ਬਾਅਦ ਦਿੱਲੀ ਦੇ ਲਈ kangana ranaut ਰਵਾਨਾ ਹੋਈ ਤਾਂ ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਨੇ kangana ਨੂੰ ਥੱਪੜ ਜੜ ਕੇ ਕਿਹਾ ਸੀ ਕਿ ਮੇਰੀ ਮਾਂ ਵੀ ਬਾਰਡਰ ਤੇ ਪ੍ਰਦਰਸ਼ਨ ਦੇ ਲਈ ਬੈਠੀ ਸੀ। ਸੌ ਸੌ ਰੁਪਏ ਵਾਲੇ ਬਿਆਨ ਤੇ ਕੁਲਵਿੰਦਰ ਕੌਰ ਦਾ ਗੁੱਸਾ ਸਾਰੇ ਮੁਲਕ ਨੇ ਦੇਖਿਆ।
ने बयान दिया था ना कि सौ सौ रुपए के लिए बैठी है आंदोलन में, ये बैठेगी वहां पे, मेरी माँ बैठी थी उस टाइम जब इसने बयान दिया था।
ਉਂਝ ਕੰਗਨਾ ਦੇ ਵਿਵਾਦਿਤ ਬਿਆਨਾਂ ਦੀ ਲਿਸਟ ਲੰਬੀ ਹੈ। ਕੰਗਨਾ ਨੂੰ ਤਾਂ ਇਹ ਵੀ ਲੱਗਦਾ ਹੈ ਕਿ ਭਾਰਤ ਨੂੰ ਸਾਲ ਉੱਨੀ ਸੌ ਸੰਤਾਲੀ ਵਿੱਚ ਭੀਖ ਵਿੱਚ ਆਜ਼ਾਦੀ ਮਿਲੀ ਸੀ ਅਤੇ ਦੇਸ਼ ਨੂੰ ਅਸਲੀ ਆਜ਼ਾਦੀ ਸਾਲ ਦੋ ਹਜ਼ਾਰ ਚੌਦਾਂ ਵਿੱਚ ਮਿਲੀ, ਯਾਨੀ ਭਾਜਪਾ ਸਰਕਾਰ ਅਤੇ ਮੋਦੀ ਦੇ ਪੀਐਮ ਬਣਨ ਤੋਂ ਬਾਅਦ ਹੀ ਅਸਲ ਵਿੱਚ ਭਾਰਤ ਆਜ਼ਾਦ ਹੋਇਆ। ਇੱਕ ਸਮੇਂ ਤਾਂ kangana ranaut ਨੇ ਮਹਾਤਮਾ ਗਾਂਧੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਸੀ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਾਨੂੰ ਸਿਖਾਇਆ ਕਿ ਜੇਕਰ ਤੁਹਾਡੀ ਇੱਕ ਗੱਲ ਤੇ ਚੰਡ ਪਵੇ ਤਾਂ ਦੂਜੀ ਗੱਲ ਅੱਗੇ ਕਰ ਦਿਓ ਅਤੇ ਇਸ ਨਾਲ ਤੁਹਾਨੂੰ ਆਜ਼ਾਦੀ ਮਿਲ ਜਾਏਗੀ। ਇਸ ਤਰ੍ਹਾਂ ਆਜ਼ਾਦੀ ਨਹੀਂ, ਸਿਰਫ ਭੀਖ ਮਿਲਦੀ ਹੈ। ਆਪਣੇ ਹੀਰੋ ਸਮਝਦਾਰੀ ਨਾਲ ਚੁਣੋ। ਉਹ ਮੌਕਾ ਵੀ ਆਇਆ ਜਦੋਂ ਪੱਛਮੀ ਬੰਗਾਲ ਦੀ ਵਿਧਾਨ ਸਭਾ ਚੋਣਾਂ ਵਿੱਚ ਮਮਤਾ ਬੈਨਰਜੀ ਨੂੰ ਜਿੱਤ ਹਾਸਲ ਹੋਈ, ਜਿਸ ਤੋਂ ਬਾਅਦ kangana ranaut ਨੇ ਟਵੀਟ ਕਰਕੇ ਮਮਤਾ ਬੈਨਰਜੀ ਨੂੰ ਖੂਨ ਦੀ ਪਿਆਸੀ ਤਾੜਕਾ ਤੱਕ ਕਹਿ ਦਿੱਤਾ ਸੀ। kangana ਦੇ ਇਸ ਟਵੀਟ ਤੋਂ ਬਾਅਦ ਵਿਵਾਦ ਛਿੜ ਗਿਆ। kangana ਦਾ ਟਵਿੱਟਰ ਅਕਾਊਂਟ ਸਸਪੈਂਡ ਹੋ ਗਿਆ। ਬਹੁਤਾ ਸਮਾਂ ਨਹੀਂ ਬੀਤਿਆ ਜਦੋਂ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਨੂੰ kangana ਨੇ ਨਿਸ਼ਾਨੇ ਤੇ ਲਿਆ। kangana ਨੇ ਰਾਹੁਲ ਗਾਂਧੀ ਬਾਰੇ ਇਹ ਤਾਂ ਕਹਿ ਦਿੱਤਾ ਕਿ ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਉਹਨਾਂ ਦਾ ਟੈਸਟ ਹੋਣਾ ਚਾਹੀਦਾ ਹੈ ਕਿ ਕੀ ਉਹ ਕੋਈ ਡਰੱਗਸ ਤਾਂ ਨਹੀਂ ਲੈਂਦੇ।
कि वो कह रहे थे कि हम जो हैं हम शिव जी की बारात हैं और ये जो है चक्रव्यूह है। तो आप मुझे तो लगता है कि उनका टेस्ट होना चाहिए क्या वो किसी ड्रग का कंजम्पशन करते हैं। वो जिस हालत में वो पार्लियामेंट में पहुंचकर जिस तरह की वो बदहवास बातें करते हैं।
ਹੁਣ ਫੇਰ kangana ranaut ਕਿਸਾਨ ਅੰਦੋਲਨ ਨੂੰ ਲੈ ਕੇ ਬੋਲੀ ਹੈ ਅਤੇ ਕਿਹਾ ਕਿ ਕਿਸਾਨ ਅੰਦੋਲਨ ਦੇ ਨਾਂ ਤੇ ਹਿੰਸਾ ਫੈਲਾਈ ਜਾ ਰਹੀ ਸੀ, ਉੱਥੇ ਰੇਪ ਅਤੇ ਕਤਲ ਹੋ ਰਹੇ ਸੀ। ਜੇਕਰ ਸਾਡੇ ਮਜ਼ਬੂਤ ਆਗੂ ਨਹੀਂ ਹੁੰਦੇ ਤਾਂ ਕਿਸਾਨ ਅੰਦੋਲਨ ਦੇ ਦੌਰਾਨ ਪੰਜਾਬ ਨੂੰ ਵੀ ਬੰਗਲਾਦੇਸ਼ ਬਣਾ ਦਿੱਤਾ ਜਾਂਦਾ। ਭਾਜਪਾ ਨੇ kangana ਦੇ ਬਿਆਨ ਤੋਂ ਖੁਦ ਨੂੰ ਵੱਖ ਕਰ ਲਿਆ। ਭਾਜਪਾ ਨੇ ਕਿਹਾ ਕਿ ਪਾਰਟੀ kangana ਦੇ ਬਿਆਨ ਤੋਂ ਅਸਹਿਮਤ ਹੈ ਅਤੇ ਪਾਰਟੀ ਦੇ ਨੀਤੀਗਤ ਮੁੱਦਿਆਂ ਤੇ ਬੋਲਣ ਦੀ ਇਜਾਜ਼ਤ ਨਹੀਂ ਹੈ। ਬਾਅਦ ਵਿੱਚ kangana ranaut ਨੇ ਕਿਹਾ ਕਿ ਜੇਕਰ ਮੈਂ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਗਲਤ ਬਿਆਨੀ ਕੀਤੀ ਹੈ ਤਾਂ ਅੱਗੇ ਤੋਂ ਮੈਂ ਆਪਣੇ ਸ਼ਬਦਾਂ ਤੇ ਧਿਆਨ ਦੇਵਾਂਗੀ। ਇਸ ਤੋਂ ਬਾਅਦ ਪੰਜਾਬ ਦੇ ਸੰਗਰੂਰ ਤੋਂ ਸਾਂਸਦ ਰਹੇ ਸਿਮਰਨਜੀਤ ਸਿੰਘ ਮਾਨ ਨੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ kangana ranaut ਬਾਰੇ ਕੀ ਕਿਹਾ, ਇਹ ਵੀ ਸੁਣੋ।
मैं कहना तो नहीं चाहता, रनौत साहब को का तो बहुत तजर्बा है, उनसे आगे पूछ सकते हैं कि कैसे होता है, तो लोगों को समझाया जाए कि कैसे होता है। उनको
उनको कैसे तजुर्बा है?
तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको का तजर्बा है।
हम्म।
kangana ਨੇ ਇਸ ਬਿਆਨ ਤੇ ਜਵਾਬ ਦਿੱਤਾ ਅਤੇ ਕਿਹਾ ਕਿ ਸਾਡੇ ਪੁਰਸ਼ ਪ੍ਰਧਾਨ ਸਮਾਜ ਦੀਆਂ ਜੜ੍ਹਾਂ ਵਿੱਚ ਅਜਿਹੀ ਮਾਨਸਿਕਤਾ ਹੈ। ਤਾਂ ਇਹ ਹੈ ਕੰਟਰੋਵਰਸੀ ਕੁਈਨ, ਐਕਟਰੈਸ, ਸਿਆਸਤਦਾਨ, ਪਦਮ ਸ਼੍ਰੀ kangana ranaut. ਇਹਨਾਂ ਦੀਆਂ ਫਿਲਮਾਂ ਅਤੇ ਅਵਾਰਡਾਂ ਤੋਂ ਜ਼ਿਆਦਾ ਲੰਬੀ ਲਿਸਟ ਹੈ ਇਹਨਾਂ ਦੇ ਵਿਵਾਦਾਂ ਦੀ।